ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਸਰ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਿੱਥੇ ਦੇ ਰਹਿਣੇ ਵਾਲੇ?
ਮੈਂ ਲੁਧਿਆਣੇ ਹੀ ਰਹਿੰਦਾ ਲੋਕਲ।
ਕੀ ਦਿੱਕਤ ਸੀ ਤੁਹਾਨੂੰ?
ਮੈਨੂੰ ਸਾਹ ਦੀ ਪ੍ਰੋਬਲਮ ਸੀਗੀ asthma ਦੀ, ਉਹ ਛਿੱਕਾਂ ਜ਼ੁਕਾਮ ਦਾ ਵੀ ਰਹਿੰਦਾ ਸੀਗਾ।
ਜੀ।
ਤੇ ਮੈਂ ਬੜੀ ਜਗ੍ਹਾ ਦਵਾਈ ਦਿੱਤੀ ਆ, ਮਤਲਬ ਸਾਲ-ਸਾਲ ਵੀ ਚੱਲਦੀ ਰਹੀ ਹੈ ਦਵਾਈ।
ਕਿੰਨੇ ਕਿੰਨਾ ਟਾਈਮ ਤੋਂ ਤੁਹਾਨੂੰ ਸਮੱਸਿਆ, ਕਿੰਨੇ ਟਾਈਮ ਤੋਂ ਸੀ?
ਮੈਨੂੰ ਤਕਰੀਬਨ ਦੋ ਸਾਲ ਤੋਂ ਸੀਗੀ।
ਜੀ ਜੀ।
ਤੇ ਮੈਂ ਬਹੁਤ ਜਗ੍ਹਾ ਇਲਾਜ ਲਈ ਮਤਲਬ ਪਹੁੰਚਿਆ, ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਸੀਗਾ ਆਪਾਂ ਜਾ ਕੇ ਦਵਾਈ ਲੈਂਦੇ ਸੀਗੇ। ਇਸ ਕਰਕੇ ਮੈਂ ਮਤਲਬ ਬਹੁਤ ਜ਼ਿਆਦਾ ਹੀ ਪਰੇਸ਼ਾਨ ਹੋਇਆ ਸੀਗਾ। ਤਾਂ ਫਿਰ ਮੇਰੇ ਇੱਕ ਫਰੈਂਡ ਨੇ ਰੈਫਰੈਂਸ ਦਿੱਤੀ, ਉਹ ਕਹਿੰਦੇ ਵੀ ਇਸ ਤੁਸੀਂ ਜਾ ਕੇ, ਮੈਂ ਫਿਰ ਡਾਕਟਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਮੈਂ ਸਾਰੀ ਆਪਣੀ ਪ੍ਰੋਬਲਮ ਦੱਸੀ। ਤਾਂ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ ਕਿ ਵੀ ਤੁਹਾਡਾ ਇਲਾਜ ਹੋ ਜਾਊਗਾ, ਬਿਲਕੁਲ ਵਧੀਆ ਤਰੀਕੇ ਨਾਲ ਹੋਊਗਾ, ਬਟ ਇਹ ਆ ਵੀ ਦਵਾਈ ਜਿਹੜੀ ਆ ਉਹ ਇਹਨਾਂ ਦੇ ਅਨੁਸਾਰ ਲੈਣੀ ਪੈਣੀ ਹੈ।
ਅੱਛਾ, ਵਿਸ਼ਵਾਸ ਹੋ ਗਿਆ ਸੀ? ਕਿਉਂਕਿ ਪਹਿਲਾਂ ਤੁਸੀਂ ਜਾਂਦੇ ਹੋਵੋਗੇ ਅੰਗਰੇਜ਼ੀ ਦਵਾਈਆਂ ਵਾਲੇ ਡਾਕਟਰਾਂ ਕੋਲ, ਉਹ ਕੀ ਕਹਿੰਦੇ ਸੀ? ਨਹੀਂ ਹੋਣੀ ਠੀਕ ਬਿਮਾਰੀ ਜਾਂ ਕੀ ਕਹਿੰਦੇ ਸੀ?
ਸਰ, ਡਾਕਟਰ ਦਾ ਜੋ ਕਹਿੰਦੇ ਸੀ ਕਹਿੰਦੇ ਸੀ, ਲੇਕਿਨ ਥੋੜੇ ਹਾਸੇ ਵਾਲੀ ਗੱਲ ਵੀ ਆ ਵੀ ਆਪਾਂ ਪੰਜਾਬੀ ਲੋਕ ਨਾ ਵੀ ਬਹੁਤ ਜ਼ਿਆਦਾ ਜਲਦੀ ਯਕੀਨ ਕਰ ਲੈਂਦੇ ਹਾਂ। ਕਿਸੇ ਨੇ ਕਹਤਾ ਵੀ ਆਹ ਗੋਲੀ ਖਾ ਲੈ ਯਾਰ, ਇਹਨਾਂ ਤੈਨੂੰ ਫਰਕ ਪੈ ਜਾਊਗਾ, ਤੇ ਫਰਕ ਪੈਂਦਾ ਵੀ ਸੀਗਾ, ਇਹ ਨਹੀਂ ਮੈਂ ਕਹਿੰਦਾ ਹੈਗਾ, ਦੋ ਚਾਰ ਘੰਟੇ ਪੈ ਜਾਂਦਾ ਸੀਗਾ। ਮੈਨੂੰ ਲੱਗਦਾ ਵੀ ਮੈਂ ਹੁਣ ਠੀਕ ਹੋ ਗਿਆ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਬਟ ਸਰ ਕੋਲ ਟੈਂਪਰੇਰੀ ਸੀਗਾ। ਲੇਕਿਨ ਜਦੋਂ ਮੈਂ ਇੱਥੋਂ ਦਵਾਈ ਲੈ ਕੇ ਸ਼ੁਰੂ ਕੀਤੇ ਆਪਣੇ ਟਰੀਟਮੈਂਟ, ਜੋ ਇਹਨਾਂ ਨੇ ਪ੍ਰੀਕਾਸ਼ਨ ਮੈਨੂੰ ਦੱਸੀਆਂ ਵੀ ਤੁਸੀਂ ਆਹ ਚੀਜ਼ ਦਾ ਖਾਣ ਪੀਣ ਦਾ ਪਰਹੇਜ਼ ਰੱਖਣਾ ਵਾ, ਤੇ ਦਵਾਈ ਫਿਰ ਆਪਣੇ ਆਪ ਹੀ ਕੰਮ ਕਰਨਾ ਉਹਨੇ ਸ਼ੁਰੂ ਕਰਤਾ। ਤੇ ਮਤਲਬ ਇਹ ਲਾ ਲਓ ਵੀ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਮੈਂ ਕੋਰਸ ਕਰਕੇ ਅੱਜ ਬਿਲਕੁਲ ਓਕੇ।